ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਝੋਨੇ ਨੂੰ ਲੈ ਕੇ ਆ ਜਿਹੜੀ ਇੱਕ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਕਿਹੜੀਆਂ-ਕਿਹੜੀਆਂ ਕਿਸਮਾਂ ਗੀਆਂ ਝੋਨੇ ਦੀਆਂ ਐਤਕੀ ਜਿਨ੍ਹਾਂ ਦੇ ਉੱਤੇ ਪਾਬੰਦੀ ਲਗਾਈ ਗਈ ਹੈ ਤੇ ਕਿਹੜੀਆਂ-ਕਿਹੜੀਆਂ ਸਿਫਾਰਸ਼ ਕੀਤੀਆਂ ਹੋਈਆਂ ਝੋਨੇ ਦੀਆਂ ਕਿਸਮਾਂ ਗੀਆਂ ਲਗਾਈਆਂ ਜਾਣਗੀਆਂ ਤੇ ਕਿੰਨਾ ਜਿਹੜਾ ਮੌਇਸਚਰ ਖਰੀਦਿਆ ਜਾਊਗਾ, ਸਾਰਾ ਹੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਉਸ ਤੋਂ ਪਹਿਲਾਂ ਜੇਕਰ ਪਹਿਲੀ ਵਾਰ ਵੀਡੀਓ ਵੇਖ ਰਹੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਟੈਲੀਗ੍ਰਾਮ ਆ ਜਿਹੜਾ ਆਪਣਾ ਜੁਆਇਨ ਜ਼ਰੂਰ ਕਰ ਲਿਓ, ਕਿਉਂਕਿ ਸਭ ਤੋਂ ਪਹਿਲਾਂ ਜਾਣਕਾਰੀ ਟੈਲੀਗ੍ਰਾਮ ਦੇ ਉੱਤੇ ਤੁਹਾਨੂੰ ਮਿਲੇਗੀ, ਚਾਹੇ ਉਹ ਕਿਸਾਨਾਂ ਪ੍ਰਤੀ ਹੋਵੇ, ਖੇਤੀਬਾੜੀ ਸੰਬੰਧੀ ਹੋਵੇ, ਪਸ਼ੂ ਪਾਲਣ ਤੇ ਚਾਹੇ ਮੌਸਮ ਬਾਰੇ ਹੋਵੇ, ਹਰ ਇੱਕ ਜਾਣਕਾਰੀ ਹੈ ਜਿਹੜੀ ਪੰਜਾਬੀ ਦੇ ਵਿੱਚ ਮਿਲੂਗੀ। Punjab ਦੇ ਕਿਸਾਨਾਂ ਦੇ ਲਈ ਹੈ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ ਕਿ Punjab ਸਰਕਾਰ ਨੇ ਇਸ ਵਾਰ ਝੋਨੇ ਦਾ ਸੀਜ਼ਨ ਆ ਜਿਹੜਾ 1 ਜੂਨ ਤੋਂ ਸ਼ੁਰੂ ਕਰਨ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਹਾਈਬ੍ਰਿਡ ਬੀਜਾਂ ਤੇ ਆ ਜਿਹੜਾ ਮੁਕੰਮਲ ਤੌਰ ਦੇ ਉੱਤੇ ਆ ਜਿਹੜੀ ਪਾਬੰਦੀ ਲਗਾਈ ਗਈ ਹੈ। ਮਾਨ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਵੱਲੋਂ ਕਿਸਾਨਾਂ ਨੂੰ ਅਸਲੀ ਬੀਜ ਆ ਜਿਹੜੇ ਉਹ ਮੁਹੱਈਆ ਕਰਵਾਏ ਜਾਣਗੇ। ਉਹਨਾਂ ਨੇ ਕਿਹਾ ਕਿ ਐਤਕੀ ਜਿਹੜੇ ਹਾਈਬ੍ਰਿਡ ਬੀਜ ਨੇ ਉਹਨਾਂ ਤੇ ਆ ਜਿਹੜੀ ਪਾਬੰਦੀ ਆ ਉਹ ਲਗਾਈ ਜਾਵੇਗੀ। ਜਿਹੜੇ ਕਿਸਾਨਾਂ ਨੂੰ ਅਸਲੀ ਬੀਜ ਜਿਵੇਂ PR 126, PR 127, PR 128 ਤੇ PR 129 ਇਹ ਸਰਕਾਰ ਮੁਹੱਈਆ ਕਰਵਾਵੇਗੀ। ਸੀਐਮ ਮਾਨ ਨੇ ਕਿਹਾ ਕਿ ਪਹਿਲਾਂ ਝੋਨੇ ਦੀ ਲਵਾਈ ਸੀ ਜਿਹੜੀ ਉਹ 16 ਤੇ 17 ਜੂਨ ਨੂੰ ਸ਼ੁਰੂ ਹੁੰਦੀ ਸੀਗੀ, ਜਿਸ ਦੇ ਕਾਰਨ ਜਿਹੜਾ ਸੀਜ਼ਨ ਆ ਉਹ ਅਕਤੂਬਰ ਦੇ ਪਹਿਲੇ ਹਫ਼ਤੇ ਤੱਕ ਚਲਿਆ ਜਾਂਦਾ ਸੀ, ਜਿਸ ਦੇ ਕਾਰਨ ਜਿਹੜਾ ਮੌਇਸਚਰ ਹੈਗਾ ਉਹ ਜ਼ਿਆਦਾ ਹੋ ਜਾਂਦਾ ਸੀ। ਪਰ ਉੱਥੇ ਹੀ FCI ਦੇ ਮੁਤਾਬਕ ਜਿਹੜਾ ਮੌਇਸਚਰ ਆ ਉਹ 18% ਹੈ। ਇਸ ਲਈ ਇਸ ਵਾਰ ਜਿਹੜਾ ਝੋਨੇ ਦਾ ਸੀਜ਼ਨ ਆ ਉਹ 1 ਜੂਨ ਤੋਂ ਸ਼ੁਰੂ ਕੀਤਾ ਜਾਵੇਗਾ ਤੇ ਇਹਦੇ ਨਾਲ ਹੀ 6-6 ਜਾਂ 7-7 ਜ਼ਿਲ੍ਹਿਆਂ ਦੇ ਨੇ ਜਿਹੜੇ ਉਹ ਚਾਰ ਜ਼ੋਨ ਬਣਾਏ ਜਾਣਗੇ, ਜਿਨ੍ਹਾਂ ਵਿੱਚ ਵੱਖ-ਵੱਖ ਜਿਹੜੀਆਂ ਤਰੀਕਾਂ ਗੀਆਂ ਝੋਨੇ ਦੇ ਬਿਜਾਈਆਂ ਦੀਆਂ ਉਹ ਤੈਅ ਕੀਤੀਆਂ ਜਾਣਗੀਆਂ।